ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ mahalon baaipaas ਤੇ ਮੌਜੂਦ ਹਾਂ। ਕੱਲ ਰਾਤੀ ਇੱਥੇ ਇੱਕ ਹਾਦਸਾ ਹੁੰਦਾ ਹੈ। ਮਤਲਬ ਸਵਾਲ ਇਹੀ ਹੈ ਕਿ ਹਰ ਰੋਜ਼ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ, ਕੋਈ ਨਾ ਕੋਈ ਵਾਰਦਾਤ, ਕੋਈ ਨਾ ਕੋਈ ਹਾਦਸਾ ਹੋ ਰਿਹਾ। ਆਮ ਬੰਦਾ ਹਰ ਰੋਜ਼ ਕਿਤੇ ਨਾ ਕਿਤੇ ਸ਼ਿਕਾਰ ਹੋ ਰਿਹਾ। ਆਹ ਜਿਹੜੀ ਗੱਡੀ ਹੈ ਜੀ, ਇਹ ਗੱਡੀ ਵਿੱਚ ਚਾਰ ਜਣੇ ਸਵਾਰ ਸਨ, ਜਿਹੜੀ ਸਾਡੇ ਤੱਕ ਖਬਰ ਪਹੁੰਚੀ ਹੈ। ਔਰ ਉਹ ਦੱਸਿਆ ਜਾ ਰਿਹਾ ਕਿ ਉਹ ਪਿੱਛੇ 200 ਮੀਟਰ ਪਿੱਛੇ, ਉਹ ਜਿੱਥੇ ਮਿੱਟੀ ਦਾ ਨਿਸ਼ਾਨ ਜਿਹਾ ਨਜ਼ਰ ਆ ਰਿਹਾ ਸੜਕ ਤੇ, ਉੱਥੇ ਇਹ ਗੱਡੀ ਖੜੀ ਸੀ। ਹੁੰਡਈ ਦੀ ਗੱਡੀ ਹੈ, PB32Z 5277 number ਹੈ। PB32Z 5277 ਗੱਡੀ ਦਾ ਨੰਬਰ ਹੈ। ਚਾਰ ਜਣੇ ਇਸ ਗੱਡੀ ਵਿੱਚ ਸਵਾਰ ਸਨ ਤਾਂ ਉਹਨਾਂ ਨੇ ਸੋਚਿਆ ਕਿ ਗੱਡੀ ਸਾਈਡ ਤੇ ਲਾ ਕੇ ਵਾਸ਼ਰੂਮ ਚਲੇ ਜਾਂਦੇ, ਬਾਥਰੂਮ ਚਲੇ ਜਾਂਦੇ। ਤਾਂ ਗੱਡੀ ਚੋਂ ਤਿੰਨ ਜਣੇ ਬਾਹਰ ਉਤਰਦੇ, ਜਿਹੜਾ ਚੌਥਾ ਜਣਾ ਸੀ ਉਹ ਗੱਡੀ ਦੇ ਬਿਲਕੁਲ ਸਾਈਡ ਤੇ ਇੱਕ ਜਗ੍ਹਾ ਖੜ ਜਾਂਦਾ ਤੇ ਪਿੱਛੋਂ ਆ ਜਿਹੜਾ ਤੁਹਾਨੂੰ ਟਰੱਕ ਨਜ਼ਰ ਆ ਰਿਹਾ, ਇਸ ਦਾ ਨੰਬਰ ਹੈ PB13AF 8292। ਦੱਸਿਆ ਜਾ ਰਿਹਾ, ਅਸੀਂ ਪੁਸ਼ਟੀ ਨਹੀਂ ਕਰਦੇ ਇਸ ਗੱਲ ਦੀ, ਕਿ ਇਹਦਾ ਡਰਾਈਵਰ ਜਿਹੜਾ ਇਸ ਟਰੱਕ ਨੂੰ ਚਲਾ ਰਿਹਾ ਸੀ, ਦੱਸਿਆ ਜਾ ਰਿਹਾ ਕਿ ਉਸਨੇ ਸ਼ਰਾਬ ਪੀਤੀ ਹੋਈ ਸੀ ਔਰ 70-80 ਦੀ ਸਪੀਡ ਹੋਵੇਗੀ। ਤਾਂ ਪਿੱਛੋਂ ਗੱਡੀ ਨੂੰ ਧੱਕਦਾ ਹੋਇਆ ਇੱਥੇ ਤੱਕ ਇਹ ਲਿਆਂਦਾ, 200 ਮੀਟਰ ਤੱਕ ਅੱਗੇ ਲਿਆਂਦਾ। ਔਰ ਜਿਹੜਾ ਚੌਥਾ ਸਾਥੀ, ਕਿਉਂਕਿ ਤਿੰਨ ਜਣੇ ਤਾਂ ਬਾਹਰ ਆ ਕੇ ਬਾਥਰੂਮ ਚਲੇ ਜਾਂਦੇ ਆ, ਚੌਥਾ ਇੱਕ ਵਿਅਕਤੀ ਜਿਹੜਾ ਗੱਡੀ ਦੇ ਕੋਲ ਖੜਾ ਹੁੰਦਾ, ਪਰਲੇ ਪਾਸੇ ਖੜਾ ਸੀਗਾ, ਉਹਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ, ਸਾਈਡ ਤੇ ਹੋ ਜਾਂਦਾ ਛਾਲ ਮਾਰ ਕੇ। ਤੇ ਉਸ ਤੋਂ ਬਾਅਦ ਟਰੱਕ ਦਾ ਡਰਾਈਵਰ ਗੱਡੀ ਨੂੰ ਧੂੰਦਾ ਹੋਇਆ ਇੱਥੇ ਤੱਕ ਲੈ ਆਂਦਾ। ਔਰ ਉਸ ਤੋਂ ਬਾਅਦ ਜਿਹੜੇ ਤਿੰਨ ਜਾਣੇ ਸੀਗੇ, ਉਹ ਤਿੰਨੇ ਜਾਣੇ ਭੱਜਦੇ ਇੱਧਰਲੇ ਪਾਸੇ ਨੂੰ ਤੇ ਡਰਾਈਵਰ ਨੂੰ ਫਿਰ ਬਾਹਰ ਆਪ ਕੱਢਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਕਿ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀਗੀ। ਹੁਣ ਦੱਸਿਆ ਜਾ ਰਿਹਾ ਕਿ ਡਰਾਈਵਰ ਜਿਹੜਾ ਆ ਉਹ ਥਾਣੇ ਵਿਖੇ ਆ, ਉਹਨੂੰ ਕਾਬੂ ਕਰ ਲਿਆ ਗਿਆ ਸੀਗਾ। ਤਾਂ ਆਹ ਹਾਲਾਤ ਵੀ ਬਣ ਜਾਂਦੇ ਆ ਭਾਈ, ਜੇ ਸ਼ਾਮ ਨੂੰ ਕਿਸੇ ਢਾਬੇ ਤੇ ਰੁਕਦੇ ਆ ਜਾਂ ਬਾਥਰੂਮ ਕਰਨ ਲਈ ਵੀ ਗੱਡੀ ਰੋਕਦੇ ਆ। ਪਹਿਲੀ ਗੱਲ ਤਾਂ ਨੈਸ਼ਨਲ ਹਾਈਵੇ ਵਾਲੇ ਨੂੰ ਚਾਹੀਦਾ ਕਿ ਵਾਸ਼ਰੂਮ ਜਿਹੜਾ ਆ ਸਾਈਡ ਤੇ ਕਿਤੇ ਨਾ ਕਿਤੇ ਹੋਣੇ ਚਾਹੀਦੇ। ਇੰਨਾ ਟੈਕਸ ਲੈਂਦੇ ਆ, ਟੋਲ ਟੈਕਸ ਲੈਂਦੇ ਆ, ਵਾਸ਼ਰੂਮ ਦੀ ਕੋਈ ਫੈਸਿਲਿਟੀ ਹੋਣੀ ਚਾਹੀਦੀ ਆ। 15, 20 20, 25 25, 30 30 ਕਿਲੋਮੀਟਰ ਤੋਂ ਬਾਅਦ ਕਿਤੇ ਨਾ ਕਿਤੇ ਵਾਸ਼ਰੂਮ ਦੀ ਫੈਸਿਲਿਟੀ ਹੋਣੀ ਚਾਹੀਦੀ ਆ, ਉਹ ਨਹੀਂ ਆ। ਚਲੋ ਜੇ ਖੁੱਲੇ 'ਚ ਵੀ ਜਾਂਦੇ ਆ ਤਾਂ ਗੱਡੀ ਆਪਣੀ ਭਰਾਵਾ ਚਿੱਟੀ ਲਾਈਨ ਤੋਂ ਵੀ ਹੋਰ ਹੇਠਾਂ ਲਾ ਲਿਆ ਕਰੋ ਜਿੰਨੀ ਲਾ ਸਕਦੇ ਆ। ਪਤਾ ਨਹੀਂ ਸ਼ਾਮ ਨੂੰ ਕਿਹਦੇ ਅੰਦਰ ਕਿੰਨੀ ਘੁੱਟ ਗਈ ਹੁੰਦੀ ਆ, ਮੌਤ 'ਚ ਅਗਲਾ ਤੁਰਿਆ ਹੁੰਦਾ ਤਾਂ ਕਿਤੇ ਤੁਹਾਡੇ ਨਾਲ ਕੋਈ ਕਾਰਾ ਨਾ ਕਰ ਦੇਵੇ। ਇਸ ਕਰਕੇ ਆਪਣਾ ਬਚਾਅ ਕਰਨਾ ਬਹੁਤ ਜ਼ਰੂਰੀ ਆ। ਦੇਖੋ, ਇੱਥੇ ਉਹ ਵੀ ਗੱਲ ਯਾਦ ਆ ਰਹੀ ਆ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਕਿ ਜੇ ਉਹ ਗੱਡੀ 'ਚ ਬੈਠੇ ਹੁੰਦੇ ਚਾਰ ਜਣੇ ਤਾਂ ਹੋ ਸਕਦਾ ਕਿਸੇ ਦੇ ਧੌਣ ਦੇ ਮਣਕੇ ਹਿਲ ਜਾਂਦੇ, ਕਿਉਂਕਿ ਦੇਖੋ ਜਿਹੜੀਆਂ ਅਖੀਰਲੀਆਂ ਸੀਟਾਂ ਥੋੜੀ ਜਿਹੀ ਕੰਜਸਟਡ ਹੋ ਗਈਆਂ, ਥੋੜੀ ਜਿਹੀ ਅੱਗੇ ਨੂੰ ਜਿਹੜੀਆਂ ਝੁਕੀਆਂ ਆ, ਆਹ ਮੋਹਰਲੀਆਂ ਸੀਟਾਂ ਪਿੱਛੇ ਨੂੰ ਹੋਈਆਂ, ਤਾਂ ਜਿਹੜੇ ਜੇ ਪਿੱਛੇ ਦੋ ਜਣੇ ਬੈਠੇ ਹੁੰਦੇ ਉਹਨਾਂ ਦੇ ਸੱਟ ਲੱਗ ਸਕਦੀ ਸੀਗੀ। ਆ ਪਿੱਛੋਂ ਗੱਡੀ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ, ਬੰਪਰ ਉਹ ਪਰੇ ਪਿਆ, ਡਿੱਕੀ ਨੁਕਸਾਨੀ ਗਈ ਹੈ, ਤਾਂ ਜਿਹੜੇ ਬੰਦੇ ਪਿੱਛੇ ਬੈਠੇ ਸੀ ਉਹਨਾਂ ਦੇ ਸੱਟ ਲੱਗ ਸਕਦੀ ਸੀਗੀ।
ਤਾਂ ਚਾਰ ਜਾਣੇ ਜਿਹੜੇ ਆ, ਉਹਨਾਂ ਚਾਰੇ ਜਾਣੇ ਜਿਹੜੇ ਆ ਉਹ ਗੱਡੀ 'ਚ ਉਤਰਦੇ ਆ, ਇੱਕ ਸਾਈਡ ਤੇ ਖੜ ਜਾਂਦਾ, ਤਿੰਨ ਬਾਥਰੂਮ ਕਰਨ ਆ ਜਾਂਦੇ ਆ। ਜੇ ਗੱਡੀ 'ਚ ਬੈਠੇ ਹੁੰਦੇ, ਸਲਾਹ ਬੰਦਾ ਕਰ ਹੀ ਲੈਂਦਾ ਕਿ ਚੱਲ, ਜਿਵੇਂ ਦੱਸਿਆ ਜਾ ਰਿਹਾ ਕਿ ਇਹ ਚਾਰ ਜਣੇ ਸਲਾਹ ਕਰ ਰਹੇ ਸੀਗੇ ਆਪਾਂ ਢਾਬੇ ਤੇ ਰੋਟੀ ਖਾਣ ਚੱਲਦੇ ਆ। ਜੇ ਕਿਤੇ ਬਹਿ ਕੇ ਸਲਾਹ ਕਰਦੇ ਹੁੰਦੇ, ਗੱਡੀ ਸਾਈਡ ਤੇ ਲਾ ਕੇ ਸਲਾਹ ਕਰਦੇ ਹੁੰਦੇ, ਮਤਲਬ ਗੱਡੀ 'ਚ ਆਪ ਬੈਠੇ ਹੁੰਦੇ, ਫਿਰ ਹੋ ਸਕਦਾ ਖੁਦ ਆਪ ਵੀ ਹਾਦਸੇ ਦਾ ਸ਼ਿਕਾਰ ਹੋ ਜਾਂਦੇ। ਪਰ ਚਲੋ ਰੱਬ ਨੇ ਬਚਾ ਲਿਆ, ਰੱਬ ਨੇ ਰੱਖ ਲਏ, ਇਹ ਚੰਗੀ ਗੱਲ ਹੈ। ਲੇਕਿਨ ਤੁਸੀਂ ਹਮੇਸ਼ਾ ਹੀ ਇਹ ਖਿਆਲ ਰੱਖਿਆ ਕਰੋ ਕਿ ਗੱਡੀ ਨੂੰ ਚਿੱਟੀ ਪੱਟੀ ਤੋਂ ਵੀ ਥੋੜਾ ਹੋਰ ਅੱਗੇ, ਥੋੜਾ ਜਿਹਾ ਹੋਰ ਜਿੰਨਾ ਕੁ ਅੱਗੇ ਜਾ ਸਕਦੇ ਉੱਥੇ ਕਰਕੇ ਗੱਡੀ ਨੂੰ ਪਾਰ ਕਰਿਆ ਕਰੋ।